ਤਰੀਕੇ ਨਾਲ ਜਿਹੜਾ ਆਉਣ ਵਾਲਾ ਸਮਾਂ ਆਪਾਂ ਲੜਾਈ ਲੜਨੀ ਆ, ਆਪਾਂ ਕਿਸੇ ਨਾਲ ਵੈਰ ਵਿਰੋਧ ਦੀ ਰਾਜਨੀਤੀ ਨਹੀਂ ਕਰਨੀ, ਆਪਾਂ ਸਾਰਿਆਂ ਦੇ ਕੰਮ ਕਰ ਰਹੇ ਨੇ। ਇਹ ਚੀਜ਼ ਇੱਕ ਮੈਂ ਬਿਲਕੁਲ ਗੁਰੇਜ਼ ਨਹੀਂ ਕਹੂੰਗਾ, ਇੱਕ ਸਾਡੀ ਪਾਰਟੀ ਨੂੰ ਵੀ ਉੱਤੇ ਧਿਆਨ ਦੇਣਾ ਚਾਹੀਦਾ, ਜਿਹੜਾ ਉੱਤੇ ਇਹ ਜਿਹੜੀ ਆਪਸ ਦੇ ਵਿੱਚ ਜਿਹੜੀ ਧੜੇਬੰਦੀ ਚੱਲ ਰਹੀ ਹੈ ਨਾ, ਇਹ ਧੜੀਬੰਦੀ ਨੂੰ ਰੋਕਣਾ ਚਾਹੀਦਾ। ਤੇ ਉਹ ਫਿਰ ਲੀਡਰ ਥੱਲੇ ਚਾਹੇ ਕਾਬਲੀਅਤ ਹੋਵੇ ਚਾਹੇ ਨਾ ਹੋਵੇ, ਉਹ ਥੱਲੇ ਉਹ ਉਹਨਾਂ ਦੇ ਇੱਕ ਇੱਕ ਚੇਲੇ ਚਪਟੇ ਵਿਚਾਰੇ ਫਿਰੀ ਜਾਂਦੇ ਨੇ। ਤਾਂ ਇਹ ਚੀਜ਼ਾਂ ਤੋਂ ਸਾਡੀ ਪਾਰਟੀ ਨੂੰ ਵੀ ਗੁਰੇਜ਼ ਕਰਨਾ ਚਾਹੀਦਾ, ਉਹਨਾਂ ਨੂੰ ਵੀ ਇੱਕ ਪਲੇਟਫਾਰਮ ਤੇ ਹੋ ਕੇ ਤਕੜੇ ਜਿਹੜਾ ਇਲੈਕਸ਼ਨ ਲੜਨਾ ਚਾਹੀਦਾ। ਇਕੱਲੇ ਰਾਹੁਲ ਗਾਂਧੀ ਕਿਵੇਂ ਲੜਾਈ ਲੜ ਰਹੇ ਨੇ ਮੋਦੀ ਦੇ ਨਾਲ, ਉਹਨਾਂ ਦੀਆਂ ਬਾਹਾਂ ਬਣ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਸੋ ਤੁਹਾਡਾ।
ਦਲਵੀਰ ਗੋਲਡੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਜਿੱਤ ਕੇ ਇੱਕ ਸਟੇਟਮੈਂਟ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਉਹ ਸਿੱਧਾ ਹੀ ਸਿੱਧਾ ਇਨਡਾਇਰੈਕਟਲੀ ਤਰੀਕੇ ਨਾਲ ਤੁਹਾਡੇ ਤੇ ਤੰਜ ਕੱਸਦੇ ਨਜ਼ਰ ਆਏ ਜੀ। ਚੇਲੇ ਚਪਟੇ ਸ਼ਬਦ ਯੂਜ਼ ਕੀਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਸਰ, ਮੈਂ ਤੁਹਾਨੂੰ ਦੱਸਦਾ, ਇੱਕ ਪੰਜਾਬੀ ਦੇ ਵਿੱਚ ਉਦਾਹਰਣ ਹੈ, ਲੀਡਰਾਂ ਦੀ ਖੁਰਾਕ ਹੁੰਦੀ ਹੈ ਵਰਕਰ, ਔਰ ਜਦ ਵਰਕਰ ਲੀਡਰਾਂ ਨੂੰ ਵੇਖਣ ਨੂੰ ਨਹੀਂ ਮਿਲਦੇ ਤਾਂ ਬੰਦੇ ਦਾ ਮਾਨਸਿਕ ਸੰਤੁਲਨ ਹਿਲ ਜਾਂਦਾ ਹੈ। ਤੇ ਮੈਨੂੰ ਲੱਗਦਾ ਉਹ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ ਕਿਉਂਕਿ ਉਹਨਾਂ ਨੂੰ ਗਰਾਊਂਡ ਨਹੀਂ ਮਿਲ ਰਿਹਾ। ਉਹਨਾਂ ਵੱਲੋਂ ਵਰਤੇ ਗਏ ਸ਼ਬਦ, ਇਹਨਾਂ ਦਾ ਮਾਨਸਿਕ ਦਾ ਸੰਤੁਲਨ ਹਿੱਲਣ ਵਾਲਾ ਜਿਹੜਾ ਦੱਸਿਆ ਗਿਆ ਹੈ, ਉਹ ਕਿਉਂਕਿ ਉਹਨਾਂ ਵੱਲੋਂ ਇਹ ਸਟੇਟਮੈਂਟ ਦੇਣੀ ਨਹੀਂ ਬਣਦੀ ਸੀ, ਪਰ ਜਿਹੜੀ ਦਿੱਤੀ ਗਈ ਆ ਉਹ ਇਹੀ ਕਾਰਨ ਹੈ ਕਿਉਂਕਿ ਵਰਕਰ ਨਹੀਂ ਮਿਲ ਰਹੇ ਸਰ, ਗਰਾਊਂਡ ਨਹੀਂ ਮਿਲ ਰਿਹਾ। ਔਰ ਰਹੀ ਗੱਲ ਧੂਰੀ ਦੇ ਵਿੱਚ ਬਲਾਕ ਸੰਮਤੀ ਚੋਣਾਂ ਦੀ, ਸਾਡਾ ਬਹੁਤ ਚੰਗਾ ਪ੍ਰਦਰਸ਼ਨ ਰਿਹਾ। ਪਾਰਟੀ ਨੇ ਮੈਨੂੰ ਸੱਤ ਟਿਕਟਾਂ ਦੇ ਕੇ ਨਵਾਜਿਆ ਸੀ, ਜਿਹਦੇ ਵਿੱਚੋਂ ਅਸੀਂ ਚਾਰ ਕਾਂਗਰਸ ਤੇ ਜਿੱਤੇ ਤੇ ਇੱਕ ਅਸੀਂ ਆਜ਼ਾਦ ਉਮੀਦਵਾਰ ਜਿਤਾਏ, ਤੇ ਇਹ ਇਹ ਸਾਡੀ ਜਿੱਤ ਦਾ ਨਿਸ਼ਾਨ ਹੈ। ਔਰ ਇਹਨਾਂ ਵੱਲੋਂ ਤਾਂ ਕਈ ਪਾਰਟ ਇਹਨਾਂ ਨੂੰ ਟਿਕਟਾਂ ਵੀ ਨਹੀਂ ਵੰਡੀਆਂ ਸਰ। ਸਾਡੇ ਉਰੇ ਪਾਰਟੀ ਦੇ ਆਬਜ਼ਰਵਰ ਨੇ ਟਿਕਟਾਂ ਵੰਡੀਆਂ ਸੀ, ਸਭ ਨੂੰ ਵੰਡਵੀਆਂ ਟਿਕਟਾਂ ਦਿੱਤੀਆਂ ਸੀ ਜਿਹੜੇ ਚਾਹਵਾਨ ਨੇ ਐਮਐਲਏ ਦੇ, ਔਰ ਮੇਰੇ ਹਿੱਸੇ ਸੱਤ ਟਿਕਟਾਂ ਆਈਆਂ, ਇਹਨਾਂ ਦੇ ਹਿੱਸੇ ਪੰਦਰਾਂ ਟਿਕਟਾਂ ਆਈਆਂ, ਜਿਹਦੇ ਵਿੱਚੋਂ ਇਹਨਾਂ ਨੇ ਗਿਆਰਾਂ ਤਾਂ ਟਿਕਟਾਂ ਲੜਾਈਆਂ ਹੀ ਨਹੀਂ। ਪਹਿਲਾਂ ਸੱਤ ਦੇ ਵਿੱਚ ਤਾਂ ਇਹਨਾਂ ਨੇ ਅਨਪੋਜ਼ ਝਾੜੂ ਜਿਤਾਤਾ, ਬਾਕੀ ਟਿਕਟਾਂ ਤੇ ਕਾਂਗਰਸ ਲੜਾਈ ਨਹੀਂ। ਕਿਉਂ ਨਹੀਂ ਲੜਾਈ, ਇਹ ਬੜਾ ਸਵਾਲ ਹੈ। ਪੁੱਛੋ ਕਿਉਂ ਨਹੀਂ ਲੜਾਈ, ਕੀ ਕਾਰਨ ਹੈ?
ਕਿਉਂ ਨਹੀਂ ਲੜੇ?
ਇਹਦੇ ਦੋ ਕਾਰਨ ਹੈ ਸਰ। ਇੱਕ ਕਾਰਨ ਹੈ ਜਾਂ ਤਾਂ ਦਲਵੀਰ ਗੋਲਡੀ ਕੋਲੇ ਵਰਕਰ ਖਤਮ ਹੋ ਗਏ, ਪਰ ਕਾਂਗਰਸ ਜਿਉ ਰਹੀ ਹੈ, ਕਾਂਗਰਸ ਜਿੰਦੀ ਹੈ ਸਾਰੇ ਪਿੰਡਾਂ 'ਚ, ਇਹਨਾਂ ਕੋਲੇ ਵਰਕਰ ਨਹੀਂ। ਜਾਂ ਦੂਜੀ ਗੱਲ ਹੈ ਕਿ ਜਿਹਦੀ ਝੋਲੀ ਪਏ ਸੀ ਉਹਦਾ ਨਿੱਘ ਹਜੇ ਵੀ ਮਾਣ ਰਿਹਾ ਹੈ। ਬੰਦ ਦਰਵਾਜ਼ੇ ਬੰਦ ਮੋਹਰੀ ਚੋਂ ਕੋਈ ਟੈਚੀ ਟੂਚੀ ਆਉਂਦੀ ਹੋਣੀ ਹੈ, ਜਾਂਦੀ ਹੋਣੀ ਹੈ, ਜਿਹੜਾ ਝਾੜੂ ਐਂ ਜਿਤਾਤਾ। ਘੱਟੋ ਘੱਟ ਵਿਅਕਤੀ ਤਾਂ ਲੜਦਾ ਨਾ ਸਰ। ਜ਼ਿਲ੍ਹਾ ਪ੍ਰੀਸ਼ਦ ਸਾਡੇ ਤਿੰਨ ਸੀ, ਤਿੰਨ ਦੇ ਹਾਰਨ ਦਾ ਹਾਰਨ ਦਾ ਕਾਰਨ ਕੀ ਹੋਇਆ? ਸਭ ਤੋਂ ਘੱਟ ਵੋਟਾਂ ਤੇ ਹਾਰਿਆ, ਜਿੱਥੇ ਮੇਰਾ ਘਨੌਰੀ ਜ਼ੋਨ ਤੇ ਡਿਊਟੀ ਸੀ, ਸਭ ਤੋਂ ਘੱਟ ਨਵਾਂ ਮੁੰਡਾ ਸੀ, ਸਭ ਤੋਂ ਘੱਟ ਵੋਟਾਂ ਤੇ ਹਾਰਿਆ। ਹਾਰਨ ਦਾ ਕੀ ਸੀ? ਇੱਕ ਬਰਡਵਾਲ ਪਿੰਡ ਦੇ ਵਿੱਚ ਸਾਡਾ ਉੱਥੇ ਇਹਨਾਂ ਨੇ ਬਲਾਕ ਸੰਮਤੀ ਦਾ ਕੈਂਡੀਡੇਟ ਹੀ ਨਹੀਂ ਦਿੱਤਾ।
ਇੱਦਾਂ ਦੇ ਕਈ ਵੱਡੇ ਪਿੰਡ ਲਾ ਲਓ, ਬਰਡਵਾਲ ਨਹੀਂ ਦਿੱਤਾ, ਭੁੱਲਰੇੜੀ ਨਹੀਂ ਦਿੱਤਾ, ਭਲਵਾਨ ਨਹੀਂ ਦਿੱਤਾ, ਇਹਨਾਂ ਨੇ ਨੱਤਾ ਨਹੀਂ ਦਿੱਤਾ, ਇਹਨਾਂ ਨੇ ਕੈਂਡੀਡੇਟ ਕੱਕੜਾ ਨਹੀਂ ਦਿੱਤਾ, ਇਹਨਾਂ ਨੇ ਕਈ ਪਿੰਡਾਂ ਦੇ ਵਿੱਚ ਢਢੋਗਲ ਨਹੀਂ ਦਿੱਤਾ, ਖੇੜੀ ਨਹੀਂ ਦਿੱਤਾ, ਇਸੀ ਨਹੀਂ ਦਿੱਤਾ। ਇਹ ਸਾਰੀਆਂ ਚੀਜ਼ਾਂ ਦਰਸਾਉਂਦੀਆਂ ਵੀ ਇਹਨਾਂ ਨੇ ਕਾਂਗਰਸ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ, ਹੁਣ ਤਾਂ ਵਿੱਚ ਰਹਿ ਕੇ ਕੰਮ ਖਰਾਬ ਕਰ ਰਹੇ ਆ। ਤਾਂ ਮੈਂ ਹਾਈਕਮਾਨ ਨੂੰ ਵੀ ਬੇਨਤੀ ਕੀਤੀ ਹੈ ਸਰ ਵੀ ਇਹਦੇ ਵਿੱਚ ਧਿਆਨ ਰੱਖੋ ਵੀ ਅੱਗੇ ਤੋਂ ਜਿਹੜੀਆਂ ਟਿਕਟਾਂ ਦੀ ਵੰਡ ਹੋਣੀ ਹੈ ਉਹ ਅਗਲੇ ਦੀ ਕਾਬਲੀਅਤ ਨੂੰ ਵੇਖ ਕੇ ਅਸੀਂ ਦਈਏ, ਤਾਂ ਕਿ ਅਗਲਾ ਵਿਅਕਤੀ ਜਿਹੜੇ ਬੰਦੇ ਨੂੰ ਅਸੀਂ ਟਿਕਟ ਦਈਏ ਤਾਂ ਉਹ ਆਸ਼ਵਾਸਨ ਦੇਵੇ ਕਿ ਉਹ ਟਿਕਟ ਵਰਕਰਾਂ ਨੂੰ ਲੜਾਵੇ। ਸਾਡੀ ਇਹੀ ਬੇਨਤੀ ਹੈ। ਔਰ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਅੱਗੇ ਤੋਂ ਇਹੋ ਜਿਹੇ ਬਿਆਨ ਦੇਣ ਤੋਂ ਥੋੜ੍ਹਾ ਗੁਰੇਜ਼ ਕਰਨ, ਕਿਉਂਕਿ ਜਿੰਨੀ ਵੱਡੀ ਜੀਭ ਉਹਨਾਂ ਦੀ ਲੱਗੀ ਹੈ ਸ਼ਾਇਦ ਉਹ ਤੋਂ ਥੋੜ੍ਹੀ ਵੱਡੀ ਮੇਰੇ ਵੀ ਹੋਵੇ, ਪਰ ਮੈਂ ਉੱਦਾਂ ਦੇ ਸ਼ਬਦਾਂ ਦੀ ਵਰਤੋਂ ਨਹੀਂ ਕਰਨਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।